ਇੱਕ ਵਜੇ ਅੱਗ ਲੱਗੀ, ਮੈਨੂੰ ਆਵਾ ਫੋਨ ਆਇਆ ਮੇਰੇ ਵਰਕਰਾਂ ਦਾ ਤੇ ਆ ਕੇ ਦੇਖਿਆ ਤਾਂ ਇਧਰ ਤਾਂ ਅੱਗ ਬਹੁਤ ਭੜਕ ਚੁੱਕੀ ਸੀਗੀ। ਤੇ ਫਾਇਰ ਬ੍ਰਿਗੇਡ ਬੁਲਾਈ, ਲੇਕਿਨ ਕੰਮ ਅੱਗ ਕਾਬੂ ਨਹੀਂ ਆਈ। ਉਸ ਦੇ ਕਾਰਨ ਅੱਗ ਵਧੀ ਗਈ, ਵਧੀ ਗਈ ਤੇ
ਆਹ ਦੇਖੋ, ਧਾਗੇ ਵਾਲੀ ਫੈਕਟਰੀ 'ਚ ਅੱ*ਗ ਦੇ ਮੱਚ ਗਏ ਭਾਂਬੜ, ਮੌਕੇ ਤੇ ਮੱਚ ਗਈ ਹਫੜਾ ਦਫੜੀ, ਕਰੋੜਾਂ ਦਾ ਸਮਾਨ ਚੜ੍ਹਿਆ ਅੱ*ਗ ਦੀ ਭੇਟ, ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਅੱ*ਗ ਤੇ ਪਾ ਲਿਆ ਕਾਬੂ। ਇਹ ਭਿਆਨਕ ਹਾਦਸਾ AMRITSAR ਦੇ ਬਟਾਲਾ ਰੋਡ ਤੇ ਦੇਰ ਰਾਤ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਬਟਾਲਾ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱ*ਗ ਲੱਗ ਗਈ ਅਤੇ ਅੱ*ਗ ਲੱਗਣ ਦੇ ਨਾਲ ਫੈਕਟਰੀ ਦੇ ਵਿੱਚ ਪਿਆ ਕਰੋੜਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਅਤੇ ਮੌਕੇ ਤੇ ਪੰਦਰਾਂ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਪਹੁੰਚ ਕੇ ਅੱ*ਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਫੈਕਟਰੀ ਮਾਲਕ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਫੈਕਟਰੀ ਬਟਾਲਾ ਰੋਡ ਮੁਰਗੀ ਖਾਨੇ ਗਲੀ ਨਜ਼ਦੀਕ ਸਥਿਤ ਹੈ ਅਤੇ ਦੇਰ ਰਾਤ ਸ਼ਾਰਟ ਸਰਕਟ ਦੇ ਨਾਲ ਫੈਕਟਰੀ ਦੇ ਵਿੱਚ ਭਿਆਨਕ ਅੱ*ਗ ਲੱਗ ਗਈ। ਅੱ*ਗ ਲੱਗਣ ਦੇ ਨਾਲ ਕਾਫੀ ਨੁਕਸਾਨ ਵੀ ਹੋਇਆ।
ਨਾਮ ਦੱਸ ਕੇ ਤੇ ਕਿਹੜੀ ਫੈਕਟਰੀ ਤੇ ਕੀ ਗੱਲ ਹੋਈ?
ਮੇਰਾ ਨਾਂ ਸਚਿਨ ਕੁਮਾਰ ਟੰਡਨ, ਸ਼ਰਨੀ ਮਿਲਨ ਕੰਪਨੀ ਮੇਰੀ ਫੈਕਟਰੀ ਦਾ ਨਾਂ ਪੈਂਦਾ। ਗਲੀ ਮੁਰਗੀ ਖਾਨੇ ਸਾਡੀ ਫੈਕਟਰੀ ਹੈਗੀ ਹੈ। ਰਾਤੀ ਇੱਕ ਵਜੇ ਇਹ ਵਾਰਦਾਤ ਹੋਈ ਜੇ। ਵਾਰਦਾਤ ਤਾਂ ਨਹੀਂ ਮੈਂ ਕਹਾਂਗਾ, ਅੱਗ ਲੱਗੀ ਜੇ ਤੇ ਜਿਹਦੇ ਕਾਰਨ ਇਹ ਸਾਰੀ ਪਸੂੜੀ ਪਈ ਜੇ ਤੇ
ਸਰ, ਕਿਸ ਤਰ੍ਹਾਂ ਅੱ*ਗ ਲੱਗੀ, ਕੋਈ ਪਾ- ਕਾਰਨ ਦਾ ਪਤਾ ਲੱਗਾ?
ਸ਼ਾਰਟ ਸਰਕਟ ਹੀ ਸਮਝ ਆਉਂਦੀ ਹੈ ਅੱਗ ਦਾ ਰੀਜ਼ਨ, ਔਰ ਤਾਂ ਕੋਈ ਰੀਜ਼ਨ ਸਮਝ ਆਉਂਦਾ ਨਹੀਂ।
ਕਿਸ ਚੀਜ਼ ਦੀ ਫੈਕਟਰੀ ਹੈ ਸਰ?
ਇਹ ਇੱਧਰ ਧਾਗਾ ਫੈਕਟਰੀ ਤਾਂ ਕੱਪੜਾ ਬਣਾਉਣ ਦੀ ਹੈਗੀ ਹੈ, ਲੇਕਿਨ ਸਟਾਕ ਕੀਤਾ ਸੀਗਾ ਧਾਗਾ ਇੱਧਰ ਤੇ ਧਾਗੇ ਦਾ ਕੋਈ ਪੰਜਾਹ ਸੱਠ ਲੱਖ ਦਾ ਧਾਗਾ ਸੜਿਆ, ਸੱਠ ਇੱਕ ਲੱਖ ਦਾ ਧਾਗਾ ਸੜਿਆ।
ਅੱਛਾ, ਕਿੰਨੇ ਕੁ ਦਾ ਸਰ ਨੁਕਸਾਨ ਹੋ ਗਿਆ ਜੀ? ਸਰ, ਕੋਈ ਮਾ- ਅਹ ਜ- ਜਾਨੀ ਮਾਲੀ? ਬ-
ਨਹੀਂ ਨਹੀਂ, ਜਾਨੀ ਤੇ ਸਾਡਾ ਬਚਾ ਰਿਹਾ। ਕੋਈ ਚੌਂਕੀਦਾਰ ਸੀਗੇ, ਚੌਂਕੀਦਾਰਾਂ ਨੇ ਸਾਨੂੰ ਅਲਰਟ ਕਰਤਾ ਸੀਗਾ, ਆਪਾਂ ਟਾਈਮ ਸਿਰ ਬਚ ਗਏ, ਲੇਕਿਨ ਉਹ ਫਾਇਰ ਬ੍ਰਿਗੇਡ ਵਾਲੇ ਕੋਲ ਸਮੇਟੀ ਨਹੀਂ ਗਈ ਅੱਗ, ਬਹੁਤ ਪੜਤੀ ਸੀ।
ਅੱਛਾ ਹਾਂ, ਇਹ ਹੁਣ ਅੱ*ਗ ਤੇ ਕਾਬੂ ਪਾਇਆ ਗਿਆ ਕਿ ਨਹੀਂ?
ਹੁਣ ਹੁਣ ਅੱਗ ਤੇ ਕਾਬੂ ਹੁਣ ਜਾ ਕੇ ਪਾਇਆ ਗਿਆ।
ਫਿਰ ਵੀ ਕਿੰਨੀ ਦੇਰ ਲੱਗ ਗਈ ਫਾਇਰ ਬ੍ਰਿਗੇਡ ਨੂੰ ਅ- ਅੱ*ਗ ਤੇ?
ਸਵੇਰੇ ਘੱਟੋ ਘੱਟ ਛੇ ਜਾਂ ਸੱਤ ਘੰਟੇ ਲੱਗ ਗਏ।
ਮਤਲਬ ਰਾਤੀ ਇੱਕ ਵਜੇ ਲੱਗੀ ਤੇ ਕਿੰਨੇ ਵਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਗਈਆਂ?
ਸਵੇਰੇ ਸਾਢੇ ਸੱਤ ਅੱਠ ਵਜੇ ਗਈਆਂ ਗੱਡੀਆਂ।
ਮਤਲਬ ਮੇਨ ਤੁਹਾਡਾ ਪੰਜਾਹ ਤੋਂ ਸੱਠ ਲੱਖ ਦਾ ਨੁਕਸਾਨ ਹੋਇਆ ਜੀ।
ਹਾਂਜੀ ਹਾਂਜੀ। ਇੱਕ ਵਜੇ ਅੱਗ ਲੱਗੀ, ਮੈਨੂੰ ਆਵਾ ਫੋਨ ਆਇਆ ਮੇਰੇ ਵਰਕਰਾਂ ਦਾ ਤੇ ਆ ਕੇ ਦੇਖਿਆ ਤਾਂ ਇਧਰ ਤਾਂ ਅੱਗ ਬਹੁਤ ਭੜਕ ਚੁੱਕੀ ਸੀਗੀ। ਤੇ ਫਾਇਰ ਬ੍ਰਿਗੇਡ ਬੁਲਾਈ, ਲੇਕਿਨ ਕੰਮ ਅੱਗ ਕਾਬੂ ਨਹੀਂ ਆਈ। ਉਸ ਦੇ ਕਾਰਨ ਅੱਗ ਵਧੀ ਗਈ, ਵਧੀ ਗਈ ਤੇ।
ਆਹ ਦੇਖੋ, ਧਾਗੇ ਵਾਲੀ ਫੈਕਟਰੀ 'ਚ ਅੱ*ਗ ਦੇ ਮੱਚ ਗਏ ਭਾਂਬੜ, ਮੌਕੇ ਤੇ ਮੱਚ ਗਈ ਹਫੜਾ ਦਫੜੀ, ਕਰੋੜਾਂ ਦਾ ਸਮਾਨ ਚੜ੍ਹਿਆ ਅੱ*ਗ ਦੀ ਭੇਟ, ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਅੱ*ਗ ਤੇ ਪਾ ਲਿਆ ਕਾਬੂ। ਇਹ ਭਿਆਨਕ ਹਾਦਸਾ AMRITSAR ਦੇ ਬਟਾਲਾ ਰੋਡ ਤੇ ਦੇਰ ਰਾਤ ਉਸ ਸਮੇਂ ਹਫੜਾ ਦਫੜੀ ਮਚ ਗਈ, ਜਦੋਂ ਬਟਾਲਾ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱ*ਗ ਲੱਗ ਗਈ ਅਤੇ ਅੱ*ਗ ਲੱਗਣ ਦੇ ਨਾਲ ਫੈਕਟਰੀ ਦੇ ਵਿੱਚ ਪਿਆ ਕਰੋੜਾਂ ਦਾ ਸਮਾਨ ਸੜ ਕੇ ਸਵਾਹ ਹੋ ਗਿਆ ਅਤੇ ਮੌਕੇ ਤੇ ਪੰਦਰਾਂ ਦੇ ਕਰੀਬ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਫੈਕਟਰੀ ਮਾਲਕ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੀ ਫੈਕਟਰੀ ਬਟਾਲਾ ਰੋਡ ਮੁਰਗੀ ਖਾਨੇ ਗਲੀ ਨਜ਼ਦੀਕ ਸਥਿਤ ਹੈ ਅਤੇ ਦੇਰ ਰਾਤ ਸ਼ਾਰਟ ਸਰਕਟ ਦੇ ਨਾਲ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਨਾਲ ਕਾਫੀ ਨੁਕਸਾਨ ਵੀ ਹੋਇਆ।
ਨਾਮ ਦੱਸ ਕੇ ਤੇ ਕਿਹੜੀ ਫੈਕਟਰੀ ਤੇ ਕੀ ਗੱਲ ਹੋਈ?
ਮੇਰਾ ਨਾਂ ਸਚਿਨ ਕੁਮਾਰ ਟੰਡਨ, ਸ਼ਰਨੀ ਮਿਲ ਐਂਡ ਕੰਪਨੀ ਮੇਰੀ ਫੈਕਟਰੀ ਦਾ ਨਾਂ ਪੈਂਦਾ। ਗਲੀ ਮੁਰਗੀ ਖਾਨੇ ਸਾਡੀ ਫੈਕਟਰੀ ਹੈਗੀ ਹੈ। ਰਾਤੀ ਇੱਕ ਵਜੇ ਇਹ ਵਾਰਦਾਤ ਹੋਈ ਜੇ। ਵਾਰਦਾਤ ਤਾਂ ਨਹੀਂ ਮੈਂ ਕਹਾਂਗਾ, ਅੱਗ ਲੱਗੀ ਜੇ ਤੇ ਜਿਹਦੇ ਕਾਰਨ ਇਹ ਸਾਰੀ ਪਸੂੜੀ ਪਈ ਜੇ ਤੇ
ਸਰ, ਕਿਸ ਤਰ੍ਹਾਂ ਅੱਗ ਲੱਗੀ, ਕੋਈ ਪਾ- ਕਾਰਨ ਦਾ ਪਤਾ ਲੱਗਾ?
ਸ਼ਾਰਟ ਸਰਕਟ ਹੀ ਸਮਝ ਆਉਂਦੀ ਹੈ ਅੱਗ ਦਾ ਰੀਜ਼ਨ, ਔਰ ਤਾਂ ਕੋਈ ਰੀਜ਼ਨ ਸਮਝ ਆਉਂਦਾ ਨਹੀਂ।
ਕਿਸ ਚੀਜ਼ ਦੀ ਫੈਕਟਰੀ ਹੈ ਸਰ?
ਇਹ ਇੱਧਰ ਧਾਗਾ ਫੈਕਟਰੀ ਤਾਂ ਕੱਪੜਾ ਬਣਾਉਣ ਦੀ ਹੈਗੀ ਹੈ, ਲੇਕਿਨ ਸਟਾਕ ਕੀਤਾ ਸੀਗਾ ਧਾਗਾ ਇੱਧਰ ਤੇ ਧਾਗੇ ਦਾ ਕੋਈ ਪੰਜਾਹ ਸੱਠ ਲੱਖ ਦਾ ਧਾਗਾ ਸੜਿਆ, ਸੱਠ ਇੱਕ ਲੱਖ ਦਾ ਧਾਗਾ ਸੜਿਆ।
ਅੱਛਾ, ਕਿੰਨੇ ਕੁ ਦਾ ਸਰ ਨੁਕਸਾਨ ਹੋ ਗਿਆ ਜੀ? ਸਰ, ਕੋਈ ਮਾ- ਅਹ ਜ- ਜਾਨੀ ਮਾਨੀ ਬ-
ਨਹੀਂ ਨਹੀਂ, ਜਾਨੀ ਤੇ ਸਾਡਾ ਬਚਾ ਰਿਹਾ। ਕੋਈ ਚੌਂਕੀਦਾਰ ਸੀਗੇ, ਚੌਂਕੀਦਾਰਾਂ ਨੇ ਸਾਨੂੰ ਅਲਰਟ ਕਰਤਾ ਸੀਗਾ, ਆਪਾਂ ਟਾਈਮ ਸਿਰ ਬਚ ਗਏ, ਲੇਕਿਨ ਉਹ ਫਾਇਰ ਬ੍ਰਿਗੇਡ ਵਾਲੇ ਕੋਲ ਸਮੇਟੀ ਨਹੀਂ ਗਈ ਅੱਗ, ਬਹੁਤ ਪੜਤੀ ਗਈ।
ਅੱਛਾ ਹਾਂ, ਇਹ ਹੁਣ ਅੱਗ ਤੇ ਕਾਬੂ ਪਾਇਆ ਗਿਆ ਕਿ ਨਹੀਂ?
ਹੁਣ ਹੁਣ ਅੱਗ ਤੇ ਕਾਬੂ ਹੁਣ ਜਾ ਕੇ ਪਾਇਆ ਗਿਆ।
ਫਿਰ ਵੀ ਕਿੰਨੀ ਦੇਰ ਲੱਗ ਗਈ ਫਾਇਰ ਬ੍ਰਿਗੇਡ ਨੂੰ ਅ- ਅੱਗ ਤੇ?
ਸਵੇਰੇ ਘੱਟੋ ਘੱਟ ਛੇ ਜਾਂ ਸੱਤ ਘੰਟੇ ਲੱਗ ਗਏ।
ਮਤਲਬ ਰਾਤੀ ਇੱਕ ਵਜੇ ਲੱਗੀ ਤੇ ਕਿੰਨੇ ਵਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਗਈਆਂ?
ਸਵੇਰੇ ਸਾਢੇ ਸੱਤ ਅੱਠ ਵਜੇ ਗਈਆਂ ਗੱਡੀਆਂ।
ਮਤਲਬ ਮੇਨ ਤੁਹਾਡਾ ਪੰਜਾਹ ਤੋਂ ਸੱਠ ਲੱਖ ਦਾ ਨੁਕਸਾਨ ਹੋਇਆ।
ਹਾਂਜੀ ਹਾਂਜੀ।